ਸਤਿ ਸ਼੍ਰੀ ਅਕਾਲ ਦੋਸਤੋ। ਸੋ ਕੁਝ ਦਿਨ ਪਹਿਲਾਂ ਮੈਂ ਵੀਡੀਓਜ਼ ਬਣਾਏ ਸੀ ਜਿਹਦੇ 'ਚ ਮੈਂ ਦੱਸਿਆ ਸੀ ਕਿ Canada ਕਿੱਦਾਂ ਤੁਸੀਂ ਤਿੰਨ ਲੱਖ ਰੁਪਈਆ ਸਿਰਫ ਫੀਸ ਦੇ ਕੇ ਜਾ ਸਕਦੇ ਹੋ। ਜੀ ਹਾਂ, ਤੁਹਾਨੂੰ ਅੱਠ ਲੱਖ, ਦਸ ਲੱਖ, ਬਾਰਾਂ ਲੱਖ ਫੀਸ ਦੇਣ ਦੀ ਲੋੜ ਨਹੀਂ ਹੈ। ਤੁਸੀਂ ਸਿਰਫ ਤਿੰਨ ਲੱਖ ਰੁਪਈਆ ਫੀਸ Indian ਦੇ ਕੇ ਜਾ ਸਕਦੇ ਹੋ। ਕਿੱਦਾਂ ਜਾ ਸਕਦੇ ਹੋ? ਧਿਆਨ ਨਾਲ ਸੁਣੋ। ਇੱਥੇ ਤੁਹਾਡੇ ਕੋਰਸਿਸ ਸਿਲੈਕਟਡ ਹੋਣਗੇ, Colleges, Universities ਸਿਲੈਕਟਡ ਹੋਣਗੀਆਂ ਜਿਨ੍ਹਾਂ 'ਚ ਐਪਲੀਕੇਸ਼ਨ ਜਾਏਗੀ, ਕਿਉਂਕਿ ਇਹ ਫੀਸ ਨੂੰ ਫਾਈਨਾਂਸ ਕਰੇਗੀ Canada ਦੀ ਕੰਪਨੀ। ਸੋ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦੇ ਚੈੱਕ ਨਹੀਂ ਦੇਣੇ, ਕੋਈ ਤੁਹਾਡੀ ਪ੍ਰਾਪਰਟੀ ਪਲੇਜ ਨਹੀਂ ਹੋਣੀ, ਕੋਈ ਤੁਹਾਡਾ ਐਗਰੀਮੈਂਟ ਨਹੀਂ ਹੋਣਾ। ਇਹ ਸਾਰਾ ਪ੍ਰੋਸੈਸ Canada ਦਾ। ਸੋ ਸਟੂਡੈਂਟ ਦਾ ਲੋਨ ਹੈ, ਸਟੂਡੈਂਟ ਨੂੰ ਇਹ ਪੈਸਾ ਉਹਦੀ ਪੜ੍ਹਾਈ ਲਈ ਮਿਲੇਗਾ ਔਰ ਇਹ ਪੈਸਾ ਕੰਪਨੀ ਸਿੱਧਾ ਤੁਹਾਡੇ ਕਾਲਜ ਜਾਂ University ਨੂੰ ਦੇਊਗੀ। ਔਰ ਤੁਸੀਂ ਇਹ ਜਿਹੜੀ ਫੀਸ ਹੈ ਜਿਹੜੀ ਉਹਨਾਂ ਨੇ ਭਰ ਦਿੱਤੀ ਤੁਹਾਡੇ ਲਈ, ਇਹ ਫੀਸ ਤੁਸੀਂ ਸੱਤ ਸਾਲ ਦੇ ਵਿੱਚ Canada 'ਚ ਕਿਸ਼ਤਾਂ 'ਚ ਵਾਪਸ ਕਰ ਸਕਦੇ ਹੋ। ਘੱਟੋ ਘੱਟ ਕਿਸ਼ਤ ਇਹਦੀ ਸਿਰਫ ਦੋ ਸੌ ਸੱਠ ਡਾਲਰ ਬਣਨੀ ਹੈ। ਸੋ ਬਹੁਤ ਸਾਰੇ ਬੱਚੇ ਜਿਹੜੇ ਪੱਚੀ ਪੱਚੀ ਲੱਖ ਲਾ ਕੇ Canada ਅੱਜ ਦੀ ਡੇਟ 'ਚ ਨਹੀਂ ਜਾ ਸਕਦੇ, ਉਹ ਪੰਦਰਾਂ, ਸੋਲਾਂ, ਸਤਾਰਾਂ ਲੱਖ ਦੇ ਵਿੱਚ ਅੱਜ ਦੀ ਡੇਟ 'ਚ ਜਾ ਸਕਣਗੇ। ਤੁਸੀਂ ਸਿਰਫ ਆਪਣੀ G I C ਦੇਣੀ ਹੈ ਔਰ G I C ਦੇ ਕੇ ਇਹ ਪੰਤਾਲੀ ਸੌ ਡਾਲਰ, ਇੱਕ ਆਪਣੀ ਫੀਸ ਦਾ ਪੱਚੀ ਪਰਸੈਂਟ ਪੈਸਾ, ਤਕਰੀਬਨ ਅਠਾਰਾਂ ਹਜ਼ਾਰ ਫੀਸ ਹੈ ਤਾਂ ਪੰਤਾਲੀ ਸੌ ਡਾਲਰ ਬਣੂਗਾ ਔਰ ਉਹ ਪੰਤਾਲੀ ਸੌ ਡਾਲਰ, ਤਿੰਨ ਲੱਖ ਰੁਪਈਆ ਤੁਸੀਂ ਦੇਣਾ, ਬਾਕੀ ਦੀ ਫੀਸ ਉਹ ਕੰਪਨੀ ਨੇ ਤੁਹਾਡੀ ਫਾਈਨਾਂਸ ਕਰ ਦੇਣੀ ਹੈ। ਕੰਪਨੀ ਨੂੰ ਇਹ ਪੈਸਾ ਤੁਸੀਂ Canada ਜਾ ਕੇ ਆਪਣੀ ਪੜ੍ਹਾਈ ਦੇ ਦੌਰਾਨ, Work Permit ਦੇ ਦੌਰਾਨ, P R ਦੇ ਦੌਰਾਨ ਸੱਤ ਸਾਲ ਦੀਆਂ ਕਿਸ਼ਤਾਂ ਦੇ ਵਿੱਚ ਵਾਪਸ ਕਰ ਸਕਦੇ ਹੋ, ਮੰਥਲੀ ਇੰਸਟਾਲਮੈਂਟਸ ਨਾਲ ਵਾਪਸ ਕਰ ਸਕਦੇ ਹੋ। ਸੋ ਸ- ਇਹਦੇ ਵਿੱਚ ਜਿਹੜੇ ਕੋਰਸਿਸ ਨੇ ਉਹ ਸਕਿਲਡ ਹੋਣਗੇ, ਇਸ ਲਈ ਚੰਗੀ ਪੜ੍ਹਾਈ ਹੋਣੀ ਜ਼ਰੂਰੀ ਹੈ। ਆਈਲੈਟਸ ਦੀ ਮੇਨ ਗੱਲ ਹੈ, ਛੇ ਈਚ ਹੋਣਾ ਜ਼ਰੂਰੀ ਹੈ, ਪੀਟੀਈ ਦਾ ਸੱਠ ਓਵਰਆਲ ਹੋਣਾ ਜ਼ਰੂਰੀ ਹੈ। ਸੋ ਅਗਰ ਇਹ ਸਕੋਰ ਤੁਹਾਡਾ ਹੈਗਾ ਹੈ ਤੇ ਇਹ ਵੱਡਾ ਬੈਨੀਫਿਟ ਉਹ ਬੱਚੇ ਲੈ ਸਕਦੇ ਨੇ ਜਿਨ੍ਹਾਂ ਕੋਲ ਪੜ੍ਹਾਈ ਲਿਖਾਈ ਮਿਹਨਤਾਂ ਤੇ ਪੇਰੈਂਟਸ ਨੇ ਬਹੁਤ ਕੀਤੀਆਂ, ਬਟ ਕਿਤੇ ਨਾ ਕਿਤੇ ਪੈਸੇ ਪੱਖੋਂ ਘਾਟ ਹੈ, ਪੈਸਾ ਘੱਟ ਹੈ, ਤੇ ਉਹਨਾਂ ਦੇ ਲਈ ਇਹ ਸੁਨਹਿਰੀ ਮੌਕਾ ਹੈ, ਗੋਲਡਨ ਅਪਰਚੂਨਿਟੀ ਹੈ ਕਿ ਤੁਸੀਂ ਵਧੀਆ ਕਾਲਜ, ਵਧੀਆ ਯੂਨੀਵਰਸਿਟੀਆਂ 'ਚ ਪੜ੍ਹ ਸਕੋਗੇ ਤੇ ਉੱਥੇ ਰਹਿ ਕੇ ਕਮਾ ਕੇ ਆਪਣਾ ਪੈਸਾ ਉਹਨਾਂ ਨੂੰ ਦੇ ਸਕੋਗੇ। ਸੋ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਚੱਕੋ। ਬ੍ਰੌਡਵੇ ਦੀ ਟੀਮ ਨੂੰ ਅੱਜ ਹੀ ਮਿਲੋ, ਆਪਣੇ ਕੇਸ ਰਜਿਸਟਰਡ ਕਰੋ। Offer Letter ਆਉਂਦਿਆਂ ਹੀ ਇਹ ਕੰਪਨੀ ਨੂੰ ਤੁਹਾਡੀਆਂ ਡਿਟੇਲ ਭੇਜੀਆਂ ਜਾਣਗੀਆਂ ਔਰ ਵਿਦਇਨ ਵਨ ਵੀਕ ਤੁਹਾਡਾ ਲੋਨ ਅਪਰੂਵਲ ਤੁਹਾਨੂੰ ਸੌਂਪਿਆ ਜਾਏਗਾ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।